ਤੇ ਜੀ ਬਾਕੀ ਇਹ ਬਹੁਤ ਤੇ ਅਸੀਂ ਤਿੰਨ ਮਾਂ ਪੁੱਤ ਤੇ ਸਾਨੂੰ ਘਰੇ ਆ ਕੇ ਮਾਰਨ ਆਏ ਨੇ ਜੀ ਇਹ। ਹਾਂ, ਅੰਦਰ ਬੈਠੇ ਨੇ ਜੀ, ਰਾਤ ਦਾਖਲ ਕਰਿਆ ਨੇ, ਅੱਜ ਮਸ਼ੀਨ ਤੋਂ ਆਏ ਨੂੰ 4 ਦਿਨ ਹੋ ਗਏ ਇਹਨਾਂ ਨੂੰ, ਖੜੀ ਸੋਹਣੀ ਰੱਖ ਗਏ ਸਾਡੇ ਨਾਲ। ਅਸੀਂ ਬੋਲਦੇ
ਤੁਸੀਂ ਹੌਸਲਾ ਰੱਖੋ, ਕੋਈ ਨਹੀਂ, ਕੋਈ ਨਹੀਂ, ਕਾਰਵਾਈ ਕਰਾਉਂਦੇ।
ਇੱਕ ਮੇਰਾ ਮੁੰਡਾ ਛੋਟਾ ਜਿਹਾ ਜੀ, ਇਹ ਕਿਹਾ ਅਸੀਂ ਕੀ ਕਰਦੇ?
ਵੀ ਐ ਦੇਖ ਲਓ, ਮੁੰਡਾ ਛੱਡੂ ਕਿੱਥੇ ਭਲਾ?
ਹੁਣ ਮੁੰਡਾ ਬਾਹਰ ਰਹਿ ਕੇ ਜੇ ਨਸ਼ੇ ਕਰਨ ਲੱਗ ਗਿਆ ਜੀ, ਕੁਝ ਹੋਰ ਕਰਨ ਲੱਗ ਗਿਆ, ਹੁਣ ਤਾਂ ਇਹਨਾਂ ਦੀ ਨਿਗਾਹ 'ਚ ਰਹਿਣਾ।
ਕੌਣ ਲਵੇ ਲਾਊਗਾ ਜੀ ਮੇਰੇ ਮੁੰਡੇ ਨੂੰ?
ਕੰਮ ਕਰਦਾ ਜਿਹੜਾ ਕੰਮ ਤੋਂ ਬਿਠਾਇਆ ਤਾ ਉੱਤੇ ਸਾਲੇ ਮਾਰਦੇ ਨੇ ਰੂੜੇ ਆ ਕੇ।
ਉਹ ਤਾਂ ਧਮਕੀਆਂ ਦਿੰਦੇ ਨੇ, ਕਿਤੇ ਕਿਸੇ ਨੂੰ ਕਹਿੰਦੇ ਨੇ ਜਾ ਕੇ ਅਸੀਂ
ਇਹਦਾ ਜੀ ਰਾਤ ਮਾਰੇ ਹੁੰਦੇ ਜੇ ਨਾ ਮੈਂ ਪੂਰਾ ਬਾਹਰ ਦੇ ਪੂਰਾ ਮੈਂ ਰਿਹਾ, ਇਹ ਮੈਨੂੰ ਕੁੱਟਿਆ, ਮੈਨੂੰ ਛੱਡ, ਮੈਂ ਤੈਨੂੰ ਮਾਰ ਦੇਣਗੇ।
ਅਸੀਂ ਅੰਦਰ ਬੈਠੇ ਤੇ ਸਾਰੇ।
ਹਾਂ।
ਸਾਹਮਣੇ ਆ ਜੀ, ਦੇਖ ਲਓ।
ਕਦੇ ਇਹਨੂੰ ਕਹਿੰਦੇ ਜੀ, ਇਹਨੂੰ ਪਿੱਛੇ ਵੇਲੇ ਇਹਨੂੰ
ਪਰਸੋਂ ਚੌਥੇ ਮੈਂਬਰ ਆ ਰਿਹਾ ਸੀ ਉਰੇ, ਇਹਦੇ ਦੇ ਡਿਸ ਲਾਉਣ, ਮੈਂਬਰ ਦੇ ਸਾਹਮਣੇ ਗਾਲਾਂ ਕੱਢੀਆਂ ਨੇ ਕੋਠੇ ਤੇ ਚੜ ਕੇ ਮੈਨੂੰ। ਮੈਂ ਬਹੁਤ ਗੱਲਾਂ ਬਰਦਾਸ਼ਤ ਕਰੇ ਤੇ ਮੈਨੂੰ ਬਿੰਦੇ ਬਿੰਦੇ ਗਾਲਾਂ ਕੱਢਦੇ ਤੇ ਇਹ। ਕਿਤੇ ਕਿਤੇ ਖੜਦੇ ਤੇ ਕਿਤੇ ਕਿਤੇ ਖੜਦੇ ਤੇ ਇਹ। ਹਾਂ, ਕੱਲ ਵੀ ਰਾਤ 5 ਵਜੇ ਦੋਜੀ ਆਏ ਜਦੋਂ ਕੋਠੇ ਤੇ ਖੜਿਆ।
ਨਾਲ ਦਾ ਘਰ ਕਿਹਦਾ? ਉਹਦਾ ਕੈਮਰਾ ਲੱਗਿਆ ਹੋਇਆ, ਸੀਸੀਟੀਵੀ ਫੁਟੇਜ ਨਿਕਲ ਆਏਗੀ।
ਉਹ ਥੋੜੀ
ਹੈਗਾ ਨਾ ਜੀ, ਮੁੰਡੇ ਦਾ ਫੋਨ ਹੈਗਾ।
ਧੁੰਦ ਸੀ ਜੀ, ਸਾਫ਼ ਨਹੀਂ ਆ ਰਹੀ ਹੈ ਬਾਈ ਦੇ ਧਮਕੀਆਂ ਆਉਂਦੀਆਂ ਨੇ, ਕਿਉਂਕਿ ਪਿੰਡ 'ਚ ਆਪਾਂ ਨੂੰ ਤਿੰਨੇ ਪਾਰਟੀਆਂ ਨਾਲੋਂ ਜਿੰਨੀ ਤਿੰਨੇ ਪਾਰਟੀਆਂ ਨੂੰ ਵੋਟ ਪਈ, ਆਪਾਂ ਨੂੰ ਕੱਲਿਆਂ ਨੂੰ ਪਈ ਆ।
ਕਰਨ ਜੀ, ਆਜੋ, ਬਾਈਟ ਕਰ ਲਈ ਮਾੜੀ ਜਿਹੀ ਬਾਹਰ।
ਇੱਕ ਮਿੰਟ।
ਤੇ ਇਹ ਉਹ ਚੀਜ਼ ਦਾ ਵੀ ਬਹੁਤ ਇਹਨਾਂ ਨੂੰ ਹੈਗਾ ਵੀ ਬੀਜੇਪੀ ਦਾ ਪਿੰਡਾਂ 'ਚ ਇਹਨੇ ਕੈਂਪ ਆਪਣਾ ਬੂਥ ਲਵਾਤੇ, ਇਹਨੂੰ ਕੰਪੇਨ ਵਧੀਆ ਕੀਤੀ ਆ, ਇਹਨੂੰ ਵੋਟਾਂ ਵੱਧ ਮਿਲੀਆਂ ਨੇ। ਉਹ ਚੀਜ਼ ਦੀਆਂ ਮੈਨੂੰ ਵੀ ਬਹੁਤ ਜ਼ਿਆਦਾ। ਰਜਿੰਦਰਾ ਜੀ, ਫਿਰ ਇਹ ਡਰਿਆ ਜੀ, ਛੁੱਟੀ ਲਿਆ ਜੀ, ਡਰਿਆ ਹੋਇਆ ਵੀ ਮੇਰੇ ਬੇਟੇ ਨੂੰ ਕਿਤੇ ਦੂਜੇ ਨੂੰ ਨਾ ਮਾਰ ਦੇਣ ਜੀ। ਉੱਥੇ ਰਿਹਾ ਨਹੀਂ ਹੈਗਾ ਜੀ, ਡਰ ਕੇ ਇਹ ਆ ਗਿਆ ਜੀ। ਆਹ ਬੇਟਾ ਦਾ ਛੋਟਾ ਜੀ।
ਕਰਾਉਣਾ ਪੈਣਾ। ਕੀ ਹੱਡੀ 'ਚ ਦਿੱਕਤ ਟੁੱਟੀ ਹੈ, ਕੀ ਹੈ?
ਨਹੀਂ, ਜ਼ਖਮੀ ਹੋਇਆ ਜੀ।
ਜ਼ਖਮ ਹੋਇਆ।
ਟਾਂਕੇ ਲੱਗੇ ਆ?
ਟਾਂਕੇ ਨਹੀਂ, ਦੂਰ ਰੋਟੇ ਕਰੀ।
ਖੂਨ ਨਾ ਪੈਰ ਚੋਂ, ਲੱਤ ਚੋਂ?
ਹਾਂਜੀ ਹਾਂਜੀ।
ਪੈਰ ਚ ਕੰਚ ਲੱਗਿਆ।
ਹੋਰ ਤਾਂ ਨਹੀਂ ਕਿਸੇ ਦੇ ਸੱਟ ਵੱਜੀ?
ਬਸ ਆਹੀ ਟੋਟਾ ਹੀ।
ਇਹਨਾਂ ਦੇ ਛਡਾਉਂਦੇ ਦੇ ਵੱਜੇ ਜੀ ਬੰਦਿਆਂ ਦੇ, ਇੱਕ ਦੇ ਉਰੇ ਵੱਜੀ ਆ ਜੀ ਛਾਤੀ 'ਚੋਂ ਵੀ ਦਵਾਈ ਲੈਣ ਗਿਆ ਹੋਇਆ।
ਕੀ ਕਹਿੰਦੇ ਆ ਥਾਣੇ ਵਾਲੇ?
ਥਾਣੇ ਵਾਲੇ ਬਿਆਨ ਲੈ ਗਏ ਜੀ ਲਿਖ ਕੇ, ਇਹਨਾਂ ਨੂੰ ਮਿਲ ਗਏ ਸੀਗੇ ਆ ਕੇ।
ਐਮਐਲਆਰ ਕਟਾਈ ਸੀ?
ਹਾਂਜੀ ਹਾਂਜੀ।
ਦੇਤੀ ਉਹਨਾਂ ਨੂੰ?
ਹਾਂਜੀ, ਉਹ ਉਹ ਕਹਿੰਦੇ ਜੀ ਸ਼ਾਮ ਨੂੰ ਬੁਲਾਉਣੇ ਆ ਤੁਹਾਨੂੰ।
ਕੀ ਕਹਿੰਦੇ ਨੇ ਪਰਚੇ ਬਾਰੇ? ਯਾਰ ਮੇਰਾ ਫੋਨ।
ਪਿੱਛੇ ਹੋ ਜਾ ਨਾ, ਸਾਰਿਆਂ ਦਾ ਹੋ ਜਾਏਗਾ, ਪਿੱਛੇ ਆ ਜਾ।
ਸਾਰੇ ਟੱਬਰ ਤੇ ਇੱਧਰ ਸਾਰੇ ਆਇਆ, ਤਿੰਨ ਜਣੇ ਤੇ ਸਾਰੇ ਇੱਥੇ ਜੀ।
ਆ ਖੂਨ ਤੁਹਾਡਾ ਨਿਕਲਿਆ?
ਹਾਂ, ਇਹਨਾਂ ਦਾ ਭਾਈ ਆਹ ਸਾਰੀ ਲੱਤ ਇੱਧਰਲੀ ਭੰਨੀ।
ਲੱਤ ਤੇ ਇੱਟ ਵੱਜੀ ਹੈ?
ਹਾਂਜੀ ਹਾਂਜੀ, ਇਧਰੋਂ ਕੰਚ ਮਾਰ, ਇੱਟਾਂ ਮਾਰੀਆਂ ਤੋਂ ਕੰਚ
ਸਾਨੂੰ ਤਾਂ ਪਤਾ ਹੀ ਨਹੀਂ ਇਹ ਗੱਲ ਦਾ ਵੀ ਸਾਡੇ ਵੀ ਵਾਲੇ ਸੋਚ ਰਹੇ ਨੇ। ਆ ਤਾਂ ਗਾਹ ਪੈਂਦਾ ਸੁਣਿਆ ਵੀ ਗਾਹ।
ਇਹਨਾਂ ਦਾ ਰੌਲਾ ਨਿਬੜ ਗਿਆ ਸੀਗਾ ਜੀ, ਸਰਪੰਚ ਨੇ ਬਹਿ ਕੇ ਨਿਬੇੜ ਲਿਆ ਸੀਗਾ। ਇਹਨਾਂ ਦੇ ਮੁੰਡੇ ਦਾ, ਇਹਨਾਂ ਦੀ ਨੂੰਹ ਦਾ ਕੋਈ ਆਪਸ ਚ ਰਿਲੇਸ਼ਨ ਸੀਗਾ। ਮੁੰਡਾ ਉਰੋਂ ਭੇਜਤਾ ਜੀ, ਮੁੰਡਾ ਬਾਹਰ ਰਹਿੰਦਾ ਹੈ, ਨੂੰਹ ਵੀ ਚਲੀ ਗਈ ਉਰੋਂ, ਉਹ ਆਪਦੇ ਪੇਕੀ ਬੈਠੀ ਹੈ। ਇਹਨਾਂ ਨੇ ਉਦੋਂ ਹੀ ਗੱਲ ਕਰਦੇ ਆ ਰਹੇ ਨੇ ਉਦੋਂ ਦੀ, ਕਹਿੰਦੇ ਵੀ ਅਸੀਂ ਤਾਂ ਮੁੰਡੇ ਨੂੰ ਮਾਰਾਂਗੇ। ਰਾਤ ਵੀ ਇਹਨਾਂ ਨੇ ਇਹ ਗੱਲ ਕਹੀ ਹੈ ਵੀ ਸਾਨੂੰ ਤਾਂ ਜੀ ਸਰਪੰਚ ਨੇ ਯਾਰ, ਇੱਕ ਸਾਡੇ ਪਿੰਡ ਜਗਦੀਪ ਪ੍ਰਧਾਨ ਆ ਜੀ, ਉਹਦਾ ਨਾਮ ਲੈ ਕੇ ਇਹ ਗੱਲ ਕਹੀ ਆ, ਸਾਰੇ ਗਵਾਹ ਨੇ ਵੀ ਜੇ ਮੁੰਡਾ ਉਰੇ ਦੇਖ ਗਿਆ ਤਾਂ ਮੁੰਡੇ ਨੂੰ ਮਾਰਾਂਗੇ ਅਸੀਂ।
ਹਾਂਜੀ, ਮੇਰੇ ਮੁੰਡੇ ਨੂੰ ਧਮਕੀਆਂ ਦਿੰਦੇ।
ਹੁਣ ਇਹਦਾ ਇੱਕ ਛੋਟਾ ਬੇਟਾ ਇਹਦੇ ਕੋਲ ਰਹਿੰਦਾ ਹੈ। ਇਹਨਾਂ ਨੇ ਤਾਂ ਹਮਲਾ ਦੂਏ ਲੋਟੇ ਕਰਤਾ ਜੀ, ਇੱਟਾਂ ਵੱਟੇ ਕਿਰਪਾਨਾਂ ਵੀ।
ਮਾਰਨ ਵਾਲੀ
ਹਲਿਆ ਵੀ ਦੂਜੇ ਰੋਟੇ ਹੈ।
ਇਹ ਤਾਂ ਵਿਚਾਰਾ ਉਰੇ ਬੈਠਾ, ਰੋਟੀ ਇਹਦੀ ਆ ਪਈ ਆ ਜੀ ਇੱਧਰ।
ਇਹਦਾ ਗਾਲਾਂ ਕੱਢਦੇ ਨੇ।
ਪਰਚਾ ਪੁਰਚਾ ਤਾਂ ਦਰਜ ਕਰੋ ਕੋਈ।
ਆ ਦੇਖੋ ਜੀ।
ਆ ਇੱਥੇ ਖੂਟੀ ਛੰਨਾ ਪਿੰਡ ਦੇ ਵਿੱਚ ਤੁਸੀਂ ਸਵੇਰੇ ਬੈਠਾ ਰਿਪੋਰਟ ਲੈ ਕੇ ਗਏ ਹੋ ਇੱਥੇ ਆ ਕੇ ਜਾਂ ਕੋਈ ਹੋਰ ਮੁਲਾਜ਼ਮ? ਅੱਜ ਹੋ ਜਾਊਗਾ ਜੀ ਪਰਚਾ? ਇਹ ਅੱਜ ਕਰਾ ਕੇ ਦੋ ਬਾਈ ਜੀ। ਇਹ ਤਾਂ ਸਾਰੇ ਘਰ 'ਚ ਖੂਨ ਹੀ ਖੂਨ ਗਿਰਿਆ ਪਿਆ ਹੈ, ਤਾਂ ਘਬਰਾਇਆ ਪਿਆ ਪੂਰਾ ਪਰਿਵਾਰ। ਅੱਜ ਕਰਾ ਦੋਗੇ ਕਾਰਵਾਈ ਬਾਈ ਜੀ ਇਹ ਤੇ?
ਹਾਂਜੀ, ਹੁਣ ਤਾਂ ਫਿਰ ਤੁਸੀਂ
ਯਾਰ, ਇੱਕ ਮਿੰਟ।
ਨਹੀਂ, ਦੋਵਾਂ ਪਾਰਟੀਆਂ ਨੂੰ ਤਾਂ ਕਿਉਂ ਇਕੱਠੇ ਕਰਨਾ ਹੈ? ਪਹਿਲਾਂ ਐਮਐਲਆਰ ਨੇ ਕਟਾਈ ਹੋਈ ਹੈ, ਸੱਟਾਂ ਤਾਂ ਇਹਦੇ ਵੱਜੀਆਂ, ਖੂਨ ਇਹਦਾ ਪਿਆ, ਦੂਜੀ ਪਾਰਟੀ ਕੀ ਕਰੂਗੀ? ਇਕੱਠਾ ਕਿਉਂ ਕਰਨਾ ਹੈ? ਹਾਂਜੀ।
ਕੋਈ ਗੱਲ ਨਹੀਂ, ਪਰ ਸੁਣ ਤਾਂ ਲਈ ਗੱਲ ਕੀ ਹੈ ਜੀ।
ਤੁਸੀਂ ਪਰਚਾ ਦਰਜ ਕਰ ਦਿਓ, ਫਿਰ ਸੁਣ ਲਿਓ ਜੋ ਗੱਲ ਸੁਣਨੀ ਹੈ। ਉਹ ਤਾਂ ਇਹਨੂੰ ਮਾਰਨ ਤੇ ਆਏ ਹੋਏ ਸੀਗੇ। ਨਹੀਂ, ਕੋਈ ਗੱਲ ਨਹੀਂ। ਕਿਉਂ ਕੋਈ ਗੱਲ ਨਹੀਂ ਕੀ ਹੁੰਦੀ ਹੈ ਯਾਰ? ਬੰਦੇ ਦਾ ਖੂਨ ਵਹਿ ਗਿਆ, ਕੋਈ ਗੱਲ ਨਹੀਂ ਹੈ ਇਹਦੇ 'ਚ।
ਹਾਂ, ਕੋਈ ਗੱਲ ਨਹੀਂ, ਅਸੀਂ ਪੜਤਾਲ ਤਾਂ ਕਰ ਲਈਏ ਜੀ।
ਚਲੋ, ਤੁਸੀਂ ਅੱਜ ਪਰਚਾ ਦਰਜ ਕਰ ਦੋਗੇ?
ਹਾਂ।
ਅਸੀਂ ਨਹੀਂ ਤਾਂ ਸਾਰੇ ਇਕੱਠੇ ਹੋ ਕੇ ਐਸਐਸਪੀ ਸਾਹਿਬ ਕੋਲ ਜਾਵਾਂਗੇ, ਇਹਦੀ ਕਾਰਵਾਈ ਕਰੋ। ਇਹ ਥੋੜੀ ਬਿਠਾ ਕੇ ਗੱਲ ਕਰਨੀ ਹੈ, ਕਾਹਦੀ ਗੱਲ ਕਰਨੀ ਹੈ? ਉਹ ਤਾਂ ਇਹਨੂੰ ਮਾਰਨ ਤੇ ਫਿਰਦੇ ਨੇ।
ਕੋਈ ਗੱਲ ਨਹੀਂ, ਪੜਤਾਲ ਕਰ ਲਈਏ, ਕੋਈ ਗੱਲ ਨਹੀਂ।
ਕੋਈ ਨਹੀਂ, ਪਰਚਾ ਦਰਜ ਕਰਦੇ ਹਾਂ, ਠੀਕ ਹੈ, ਨਹੀਂ ਤਾਂ ਪ੍ਰੈਸ ਕਾਨਫਰੰਸ ਕਰਦੇ ਹਾਂ ਸਵੇਰੇ ਇਹਨੂੰ ਬਿਠਾ ਕੇ ਨਾਲ ਭੈਣ ਨੂੰ ਬਿਠਾਉਂਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ। ਕੋਈ ਗੱਲ ਨਹੀਂ।
ਬਸ ਕੋਈ
ਕਿਹਾ ਕਹਿੰਦੇ ਜੀ, ਸਰਪੰਚ ਨੇ ਕਿਹਾ ਹੋਇਆ ਵੀ ਜੇ ਮੁੰਡਾ ਪਿੰਡ ਤੁਹਾਨੂੰ ਦਿਸਿਆ, ਮੁੰਡੇ ਨੂੰ ਮਾਰ ਦਿਓ, ਅਸੀਂ ਨਹੀਂ ਛੱਡਦੇ ਕਹਿੰਦੇ।
ਇਹ ਵੀ ਗੱਲ ਕਹਿੰਦੇ ਨੇ।
ਇਹ ਪਰਿਵਾਰ ਆਪਣੇ ਨਾਲ ਵੋਟਾਂ ਪਾਈਆਂ ਨੇ, ਆਪਣੇ ਨਾਲ ਜੁੜੇ ਹੋਏ ਨੇ ਸ਼ੁਰੂ ਤੋਂ ਜੀ। ਠੀਕ ਹੈ, ਪਹਿਲਾਂ ਮੈਂ ਕਾਂਗਰਸ 'ਚ ਰਿਹਾ, ਜਦੋਂ ਮੇਰੇ ਨਾਲ ਰਹੇ ਨੇ, ਹੁਣ ਮੈਂ ਬੀਜੇਪੀ ਜੁਆਇਨ ਕਰ ਲਈ, ਹੁਣ ਮੇਰੇ ਨਾਲ ਨੇ। ਖਿਜ਼ੀ ਇਹੀ ਗੱਲ ਦੀ ਹੈ।
ਮੇਨ ਤਾਂ ਉਹ ਬੀਜੇਪੀ ਕਰਕੇ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਅੱਜ ਸ਼ਾਮ ਤੱਕ ਜੇ ਕਾਰਵਾਈ ਕਰਦੇ ਆ ਠੀਕ ਹੈ, ਧਰਨਾ ਲਾਣਾ ਪਏ, ਸੜਕ ਰੋਕਣੀ ਪਏ, ਐਸਐਸਪੀ ਸਾਹਿਬ ਕੋਲ ਜਾਣਾ ਪਏ, ਪ੍ਰੈਸ ਕਾਨਫਰੰਸ ਕਰਨੀ ਪਏ, ਜੋ ਹੋਊਗਾ ਕਰਾਂਗੇ। ਜੇ ਇਹਨਾਂ ਨੇ ਆਪਣੇ ਨਾਲ ਸਾਥ ਦਿੱਤਾ ਹੈ, ਬੀਜੇਪੀ ਦਾ ਸਾਥ
ਹੁਣ ਦੇਖੋ ਜੀ, ਇਹ ਤਾਂ 5-5 ਮਹੀਨੇ ਕਪੈਨ ਤੇ ਰਹਿੰਦਾ ਬਾਹਰ, ਇਹ ਤਾਂ ਹੁਣ ਆਇਆ ਤੇ ਜੀ।
ਹੋਰ ਇਹਨਾਂ ਦਾ ਕੀ
ਮੈਂ ਇਕੱਲੀ ਰਹਿੰਦੀ ਜੀ, ਮੇਰੇ ਛੋਟੇ ਜਿਹੇ ਜਵਾਕ ਨੇ, ਹੋਰ ਘਰ 'ਚ ਹੈ ਨਹੀਂ ਕੋਈ ਜੀ। ਕੱਲ ਨੂੰ ਹੋਰ ਵੀ ਕੋਈ ਕਰ ਸਕਦੇ ਨੇ ਜੀ ਇਹ।
ਨਹੀਂ ਨਹੀਂ, ਕੁਝ ਨਹੀਂ ਕਰਾਂਗੇ ਜੀ, ਖਿੱਚ
ਨਾਮ ਪੁੱਛ।
ਰੋਲ ਹੈ ਜੀ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ ਤੇ ਕੀ ਇਹ?
ਕਿਹੜਾ ਪਿੰਡ ਹੈ
ਕਰਮਜੀਤ ਮੇਰਾ ਨਾਮ।
ਕਿਹੜਾ ਪਿੰਡ ਹੈ ਇਹ?
ਖੂੰਟੀ ਛੰਨਾ।
ਕੀ ਮਾਮਲਾ ਕੀ ਹੋਇਆ ਸਾਰਾ ਇਹਦੇ
ਜੀ? ਕੁਛ ਨਹੀਂ, ਸਾਡੇ ਤੇ ਧੱਕੇ ਤੋਂ ਮਾਰਨ ਆ ਗਏ, ਮੇਰੇ ਬੰਦੇ ਦੇ ਮਾਰ ਕੇ ਸੱਟਾਂ, ਲੱਤ ਤੋੜ ਕੇ ਉਹਦੀ, ਸਾਡੇ ਸਾਰੇ ਸ਼ੀਸ਼ੇ ਮੋਰੀਆਂ ਭੰਨ ਗਏ। ਅੰਦਰ ਜਾ ਕੇ ਦੇਖ ਲਓ, ਖੂਨੇ ਖੂਨ ਪਿਆ ਗਾ। ਮੇਰੇ ਮੁੰਡੇ ਨੂੰ ਧਮਕੀਆਂ ਦਿੰਦੇ ਨੇ, ਮੇਰੇ ਬੰਦੇ ਨੂੰ ਦਿੰਦੇ ਨੇ ਵੀ ਅਸੀਂ ਜਾਨੋਂ ਮਾਰਾਂਗੇ।
ਕਾਰਨ ਕੀ ਹੈ ਜੀ? ਕਾਰਨ ਕੀ ਹੈ? ਕੋਈ ਪੁਰਾਣੀ ਰੰਜਿਸ਼ ਹੈ ਜਾਂ ਮਤਲਬ?
ਕੁਛ ਨਹੀਂ ਜੀ, ਫੋਨ ਤੇ ਗੱਲ ਕਰ ਰਹੇ ਤੇ ਇਹਨਾਂ ਨੂੰ ਆਇਆ ਹੋਗਾ ਵੀ ਸਾਨੂੰ ਗਾਲਾਂ ਕੱਢ ਰਿਹਾ। ਉਹ ਫੋਨ ਤੇ ਗੱਲ ਕਰ ਰਹੇ ਤੇ ਵੈਸੇ ਉਹ ਮਸ਼ੀਨ ਅੰਦਰ ਗੱਲ ਕਰ ਰਹੇ ਸੀ ਮਸ਼ੀਨ ਤੋਂ ਬਾਹਰ।
ਇੱਥੇ ਅੰਦਰ ਕਰ ਰਿਹਾ ਸੀਗਾ। ਲੱਗਿਆ ਸੀਗਾ।
ਮਸ਼ੀਨ ਤੇ ਅਸੀਂ ਮਸ਼ੀਨ ਲਈ ਹੈ, ਸਾਰਿਆਂ ਨੂੰ ਪਤਾ ਹੈਗਾ। ਮਸ਼ੀਨ ਲਈ ਹੈ ਜੀ, ਉਹ ਤਾਂ ਡਰਾਈਵਰ ਜਾ ਰਹੇ ਨੇ ਦੋ, ਉਹਨਾਂ ਦਾ ਫੋਨ ਆ ਰਿਹਾ ਸੀਗਾ। ਬਸ ਉਹਨਾਂ ਨੂੰ ਐਂ ਕਹਿ ਰਿਹਾ ਤੀ, ਕਹਿੰਦਾ ਤੁਸੀਂ ਦੱਬ ਕੇ ਰੱਖੋ ਕੰਮ ਨੂੰ ਵੀ ਫਿਰ ਦੇਖ ਲਾਂਗੇ ਆਪਾਂ ਬਾਅਦ ਚ। ਉਹ ਕਹਿੰਦਾ ਵੀ ਕਰਚੇ ਬੜੇ ਨੇ ਹਰ ਹਰ ਦੇ, ਵੀ ਵੱਡੀ ਨਹੀਂ ਜਾ ਰਹੀ। ਕਹਿੰਦਾ ਕੁਛ ਨਹੀਂ ਹੁੰਦਾ ਵੀ ਤੇਰੀ ਮਸ਼ੀਨ ਨਾ ਖਰਾਬ ਹੋ ਜਾਏ, ਕਹਿੰਦਾ ਕੁਛ ਨਹੀਂ ਹੁੰਦਾ, ਤੁਸੀਂ ਦੱਬ ਕੇ ਰੱਖੋ ਕੰਮ। ਆਹ ਗੱਲਾਂ ਮੇਰੇ ਘਰ ਵਾਲਾ ਕਹਿ ਰਿਹਾ ਤੀ ਉਰੇ, ਇਹਨਾਂ ਨੂੰ ਆਇਆ ਹੋਗਾ ਵੀ ਸਾਨੂੰ ਗਾਲਾਂ ਕੱਢ ਰਿਹਾ। ਇੰਨੇ 'ਚ ਸਾਡੇ ਤੇ ਹਮਲਾ ਕਰਤਾ ਜੀ ਇਹਨਾਂ ਨੇ ਆ ਕੇ।
ਪੁਲਿਸ ਵੱਲੋਂ ਕੋਈ
ਕੌਣ ਹੈ ਜੀ? ਕੌਣ ਹੈ ਤੇ ਕਿੰਨੇ ਜਣੇ ਵੱਲੋਂ ਤੁਹਾਡੇ ਘਰ ਤੇ ਅਟੈਕ ਕੀਤਾ ਗਿਆ?
ਉਹ ਤਾਂ ਕਈ ਜਣੇ ਤੇ ਜੀ, ਹੁਣ ਮੈਂ ਤਾਂ ਤਿੰਨੇ ਤੇ ਇਸ ਤਾਂ ਮਾਂ ਪੁੱਤ ਜੀ।
ਨਾਮ ਪਤਾ ਕਿਸੇ ਦਾ ਕਿੰਨੇ ਹਮਲਾ ਕੀਤਾ?
ਹੈਂ?
ਇਹ ਸਾਰੀ ਤੀ ਜੀ ਇਹਨਾਂ ਦਾ ਪਰਿਵਾਰ।
ਕੋਈ ਨਾਮ ਕਿਸ ਦਾ, ਕੁਝ ਨਾਮ
ਨਾਮ ਕਿਸੇ ਦਾ ਜੀ?
ਲੀਲਾ ਲੀਲਾ
ਪਤਾ?
ਲੀਲਾ ਵੀ ਤੀ, ਜੱਗੀ ਵੀ ਤੀ, ਘੁੱਦਾ ਵੀ ਤੀ, ਇਹਨਾਂ ਦੀ ਕੁੜੀ ਵੀ ਤੀ, ਇਹਨਾਂ ਦੀ ਬਹੂ ਵੀ ਤੀ, ਸਾਰੇ
ਲੀਲਾ ਸਿੰਘ।
ਸਾਰੇ ਅੰਦਰ ਆਏ।
ਤੇ ਇਹ। ਹਾਂ, ਹਾਂ,
ਇਹ ਕਿਸ ਚੀਜ਼ ਨਾਲ ਵੱਲੋਂ ਕਿਸ ਚੀਜ਼ ਨਾਲ ਅਟੈਕ ਕੀਤਾ ਗਿਆ ਤੁਹਾਡੇ ਤੇ?
ਇੱਟਾਂ ਰੋੜੇ,
ਇੱਟਾਂ ਰੋੜੇ
ਆ ਪਈਆਂ ਉਰੀ ਇੱਟਾਂ ਰੋੜੇ।
ਕਿਰਪਾਨਾਂ ਵੀ ਹੱਥ ਸੀਗੀ।
ਕਿਰਪਾਨਾਂ ਹੱਥ 'ਚ ਤੀ ਇਹਨਾਂ ਦੇ। ਆਹ ਪਾਵਾ ਮੰਜੇ ਦਾ ਦੇਖ ਲੈ, ਸਾਡੇ ਲੱਕੜ ਦਾ ਇੱਕ ਮੰਜਾ ਵੀ ਨਹੀਂ ਹੈਗਾ, ਪਾਵਾ ਇਹਨਾਂ ਦੇ ਘਰੋਂ ਆਇਆ ਆਹ ਪਿਆ ਜੀ ਮੰਜੇ ਦਾ ਪਾਵਾ, ਦੇਖ ਲਓ ਜੀ ਤੁਹਾਡੇ ਪੈਰਾਂ 'ਚ ਇਹ ਪਿਆ ਗਾ।
ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਆਈ ਤੀ ਸਵੇਰੇ, ਕਹਿੰਦਾ ਕਰਾਂਗੇ, ਮੁੜ ਕੇ ਕੋਈ ਇਹਨਾਂ ਨੂੰ ਹਾਲੇ ਤੱਕ ਕੁਛ ਨਹੀਂ ਕਿਹਾ ਕਿਸੇ ਨੇ ਆ ਕੇ। ਇਹ ਘਰੀ ਫਿਰਦੇ ਨੇ ਜੀ, ਹਾਂ, ਘਰੀ ਫਿਰ ਰਹੇ ਨੇ ਇਹ।
ਕਿ ਇਹਦੀ ਰੰਜਿਸ਼
ਇਹ ਤਾਂ ਹੁਣ ਵੀ ਇਹੀ ਗੱਲ ਕਹਿੰਦੇ ਨੇ।
ਹਾਂ
ਕਿਉਂ ਦੇਖੀ ਜਾ ਰਹੀ ਹੈ ਕਿ ਤੁਸੀਂ ਬੀਜੇਪੀ ਨੂੰ ਸਪੋਰਟ ਕਰਦੇ ਹੋ ਜਾਂ ਕਿਵੇਂ ਆਮ ਆਦਮੀ ਪਾਰਟੀ ਦੇ ਵਿਰੁੱਧ ਹੋ?
ਹਾਂਜੀ, ਮੈਂ ਬੀਜੇਪੀ ਜੁਆਇਨ ਕੀਤੀ ਹੈ ਇਸ ਵਾਰੀ। ਇਹ ਪਰਿਵਾਰ ਸਾਰੇ ਆਪਣੇ ਨਾਲ ਨੇ, ਆਪਾਂ ਨੂੰ ਵੋਟਾਂ ਪਾਈਆਂ ਨੇ, ਕੰਪੇਨ ਕਰਾਈ ਹੈ ਇਹਨਾਂ ਨੇ।
ਹਾਂ, ਹਾਂਜੀ।
ਅਤੇ ਇਹੀ ਹੈ ਵੀ ਉਹ ਉੱਧਰ ਆਮ ਆਦਮੀ ਪਾਰਟੀ ਵਾਲੇ ਨੇ, ਇਹੀ ਇਹਨਾਂ ਦੀ ਰੰਜਿਸ਼ ਹੈ ਵੀ ਇਹ ਕਿਉਂ ਚੱਲਦੇ ਨੇ।
ਸਾਨੂੰ 3-4 ਦਿਨ ਹੋ ਗਏ ਜੀ, ਸਾਨੂੰ ਪੂਰਾ ਇਹਨਾਂ ਨੇ ਝੱਟ ਲਾ ਰੱਖੀ ਇਹਨਾਂ ਨੇ। 3-4 ਦਿਨ ਹੋ ਗਏ ਧਮਕੀਆਂ ਦਿੰਦੇ ਨੂੰ ਸਾਨੂੰ। ਅਸੀਂ ਇਹ 'ਚ ਡਰਦੇ ਬੋਲਦੇ ਨਹੀਂ ਤੀਗੇ। ਕਿਤੇ ਕਿਤੇ ਖੜ ਕੇ ਗਾਲਾਂ ਦਿੰਦਾ ਸੀ, ਕਿਤੇ ਕਿਤੇ ਉੱਪਰ ਚੜ੍ਹ ਕੇ ਗਾਲਾਂ ਦਿੰਦਾ ਸੀ। ਮੈਂਬਰ ਸਾਹਿਬ ਵੀ ਉਰੇ ਤੇ ਜਿੱਦੇ ਗਾਲਾਂ ਦਿੱਤੀਆਂ ਨੇ ਇਹਨਾਂ ਨੇ ਉਰੇ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਹੈਂ, ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ ਤਾਂ।
ਇਨਸਾਫ ਮਿਲਣਾ ਚਾਹੀਦਾ ਜੀ।
ਹਾਂ ਹਾਂ।
ਓਕੇ।
ਅੱਜ ਖੁੱਟੀ ਛੰਨਾ ਪਿੰਡ ਪਹੁੰਚੇ ਹੋ, ਕੀ ਵਾਰਦਾਤ ਹੋਈ ਉਰੇ?
ਇੱਥੇ ਜੀ ਕੋਈ ਜਿਵੇਂ ਕਹਿ ਰਹੇ ਨੇ ਇਹ ਆਮ ਆਦਮੀ ਪਾਰਟੀ ਦੇ ਵਰਕਰ ਸੀਗੇ। ਇਹ ਪਰਿਵਾਰ ਨੇ ਆ ਹੁਣੀ ਜਿਹੜੇ ਪੰਚਾਇਤੀ ਚੋਣ ਹੋਏ ਨੇ ਉਹਨਾਂ ਦੇ ਵਿੱਚ ਭਾਜਪਾ ਦਾ ਸਾਥ ਦਿੱਤਾ, ਭਾਜਪਾ ਦੇ ਕੈਂਡੀਡੇਟਸ ਦੇ ਨਾਲ ਕੈਂਪੇਨ ਕੀਤਾ, ਤਾਂ ਆਮ ਆਦਮੀ ਪਾਰਟੀ ਦੇ ਵਰਕਰ ਉਰੇ ਆ ਕੇ ਇੱਟਾਂ ਮਾਰ ਕੇ ਲਹੂ ਲੁਹਾਨ ਕਰਕੇ ਪਰਿਵਾਰ ਨੂੰ ਧਮਕਾ ਕੇ ਗਏ ਨੇ ਵੀ ਅਸੀਂ ਤੁਹਾਡੇ ਬੱਚਿਆਂ ਨੂੰ ਨਹੀਂ ਛੱਡਾਂਗੇ, ਤੁਹਾਡੇ ਬੱਚਿਆਂ ਨੂੰ ਮਾਰ ਦਾਂਗੇ। ਅਤੇ ਹਾਲਤ ਅੰਦਰ ਬਹੁਤ ਗੰਭੀਰ ਹੈ। ਮੈਂ ਹੁਣੀ ਅੰਦਰ ਜਾ ਕੇ ਆਇਆ, ਤੁਸੀਂ ਦੇਖੋ ਸਾਰਾ ਖੂਨ ਗਿਰਿਆ ਹੋਇਆ, ਇੱਟਾਂ ਹੀ ਇੱਟਾਂ ਪਈਆਂ ਨੇ। ਅਤੇ ਆਹ ਗੁੰਡਾਗਰਦੀ ਦਾ ਮਾਹੌਲ ਇੱਥੇ ਇਸ ਪਿੰਡ ਦੇ ਵਿੱਚ ਇਹਨਾਂ ਨੇ ਕੀਤਾ ਹੋਇਆ।
ਕੀ ਸਰ ਆਪਸੀ ਰੰਜਿਸ਼ ਹੈ, ਕੀ ਕਾਰਨ ਕੀ ਪਤਾ ਲੱਗਿਆ? ਤੁਸੀਂ ਪਰਿਵਾਰ ਨਾਲ ਗੱਲ ਕੀਤੀ ਹੈ?
ਕੀ ਕੋਈ ਪਾਰਟੀਬਾਜ਼ੀ ਕਰਕੇ ਇਹ ਚੀਜ਼ ਹੋਈ?
ਸਿਰਫ ਪਾਰਟੀਬਾਜ਼ੀ ਹੈ ਵੀ ਸਰਪੰਚ ਕਹਿੰਦਾ ਇਹ ਭਾਜਪਾ ਦੇ ਬੰਦੇ ਨੇ, ਮੈਂ ਆਮ ਆਦਮੀ ਪਾਰਟੀ ਦਾ ਹਾਂ। ਅਤੇ ਹੈਰਾਨੀ ਵਾਲੀ ਗੱਲ ਇਹ ਹੈ ਵੀ ਕੱਲ੍ਹ ਸ਼ਾਮ ਨੂੰ 8 ਵਜੇ ਇਹ ਵਾਰਦਾਤ ਹੋਈ ਹੈ। ਪੰਜ ਬੰਦੇ, ਚਾਰ ਬੰਦੇ ਕਿਸੇ ਦੇ ਗਰੀਬ ਪਰਿਵਾਰ ਦੇ ਘਰ ਜਾ ਕੇ ਇੱਟਾਂ ਮਾਰ ਕੇ ਉਹਨੂੰ ਲਹੂ ਲੁਹਾਨ ਕਰ ਜਾਣ, ਅਤੇ ਮੈਂ ਕਹਿੰਦਾ ਸ਼ਰਮ ਵਾਲੀ ਗੱਲ ਹੈ ਪੁਲਿਸ ਲਈ ਵੀ ਹਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈਗੀ ਜਿਹੜੇ ਬੰਦੇ ਆ ਕੇ ਗਏ ਸੀਗੇ।
ਪੁਲਿਸ ਦਾ ਰਵੱਈਆ ਕਿਹੋ ਜਿਹਾ ਰਿਹਾ ਇਸ ਵਾਰ?
ਪ੍ਰਧਾਨ ਜੀ, ਕੋਈ ਪੁਲਿਸ ਕੰਪਲੇਂਟ
ਪੁਲਿਸ ਦਾ ਰਵੱਈਆ
ਪ੍ਰਸ਼ਾਸਨ ਨਾਲ ਗੱਲ ਕੀਤੀ ਹੈ ਤੁਸੀਂ?
ਕੀਤੀ ਵੀ ਗਈ ਹੈ?
ਦੱਸੋ।
ਮੈਂ ਹੁਣੀ ਅੰਦਰ ਬੈਠ ਕੇ ਥਾਣੇ ਗੱਲ ਕੀਤੀ ਹੈ ਅਤੇ ਮੇਰੇ ਇੱਕ ਹਿਸਾਬ ਨਾਲ ਪੁਲਿਸ ਜਿਹੜੀ ਹੁੰਦੀ ਹੈ ਉਹ ਲੋਕਾਂ ਲਈ ਹੁੰਦੀ ਹੈ, ਸਟੇਟ ਦੀ ਹੁੰਦੀ ਹੈ, ਪਰ ਇੱਥੇ ਤਾਂ ਪੁਲਿਸ ਨੇ ਆਮ ਆਦਮੀ ਪਾਰਟੀ ਦੀ ਪੂਰੀ ਬਣੀ ਪਈ ਹੈ, ਨਾ ਕੋਈ ਕਾਰਵਾਈ ਕੀਤੀ ਹੈ।
ਪ੍ਰਸ਼ਾਸਨ ਨਾਲ ਗੱਲ ਕੀਤੀ ਹੈ?
ਅਤੇ ਲਹੂ ਲੁਹਾਨ ਹੋਣ ਤੋਂ ਬਾਅਦ ਵੀ MLR ਕੱਟ ਕੇ MLR ਦੇਣ ਤੋਂ ਬਾਅਦ ਵੀ ਉਹ ਇਹੀ ਕਹਿ ਰਹੇ ਨੇ ਵੀ ਨਹੀਂ ਜੀ, ਹਲੇ ਤਾਂ ਦੋਨੋਂ ਪਾਰਟੀਆਂ ਨੂੰ ਬਿਠਾ ਕੇ ਸਮਝੌਤਾ ਕਰਾਵਾਂਗੇ। ਮੈਂ ਉਹਨਾਂ ਨੂੰ ਸਾਫ਼ ਕਿਹਾ ਵੀ ਜਦੋਂ ਬੰਦਾ ਮਰਨ 'ਤੇ ਆਇਆ ਪਿਆ, ਪਰਿਵਾਰ ਰੋ ਰਿਹਾ, ਉਹ 'ਤੇ ਹਮਲਾ ਹੋਇਆ, ਖੂਨੋ ਖੂਨ ਹੋਇਆ ਹੋਇਆ, MLR ਜਿਹੜੀ ਪੁਲਿਸ ਦੀ ਲੀਗਲ ਕਾਰਵਾਈ ਹੁੰਦੀ ਉਹ ਵੀ ਸਾਰੀ ਪੂਰੀ ਹੋ ਚੁੱਕੀ, ਤੁਸੀਂ ਪਰਚਾ ਦਰਜ ਕਰੋ, ਤੁਸੀਂ ਬਿਠਾ ਕੇ ਕੀ ਗੱਲ ਕਰਾਉਂਗੇ? ਨਹੀਂ ਜੀ, ਅਸੀਂ ਹਲੇ ਦੇਖਦੇ ਹਾਂ, ਅਸੀਂ ਹਲੇ ਸੋਚਦੇ ਹਾਂ, ਕੋਈ ਨਹੀਂ, ਦੇਖਾਂਗੇ, ਸੋਚਾਂਗੇ। ਆਹ ਪੰਜਾਬ ਦੀ ਪੁਲਿਸ ਦਾ ਹਾਲ ਹੈ।
ਲੱਗਦਾ ਕਿਤੇ ਇਹਨਾਂ ਨੂੰ ਪ੍ਰੈਸ਼ਰ ਕੀਤਾ ਜਾ ਰਿਹਾ ਕਿਸੇ ਪਾਰਟੀ ਵੱਲੋਂ ਤਾਂ ਕਰਕੇ ਪਰਚਾ ਨਹੀਂ ਦਰਜ ਕੀਤਾ ਗਿਆ?
ਬਿਲਕੁਲ ਜੀ, ਸਾਫ਼ ਪ੍ਰੈਸ਼ਰ ਹੈ। ਅਤੇ ਇਹ ਪਾਰਟੀ ਇਹ ਤੋਂ ਉੱਠ ਕੇ ਇਹਨਾਂ ਨੇ ਤਾਂ ਮਤਲਬ ਸਾਡੇ ਨਾਲ ਖੜ੍ਹੇ ਨੇ, ਗਰੀਬ ਪਰਿਵਾਰ ਹੈ, ਚਾਹੇ ਧਰਨਾ ਲਾਉਣਾ ਪਏ, ਚਾਹੇ ਕੋਈ ਰੋਡ ਜਾਮ ਕਰਨੀ ਪਵੇ, ਚਾਹੇ SSP ਸਾਹਿਬ ਨੂੰ ਮਿਲਣਾ ਪਵੇ, ਚਾਹੇ ਸਾਨੂੰ ਚੰਡੀਗੜ੍ਹ ਜਾਣਾ ਪਵੇ, ਸਾਡੀ ਸਾਰੀ ਲੀਡਰਸ਼ਿਪ, ਮੈਂ ਇਹਨਾਂ ਦੇ ਨਾਲ ਹੈ।
ਤੇ ਕੋਈ ਇਹਨਾਂ ਨੂੰ ਕੁਝ ਕਹਿ ਨਹੀਂ ਸਕਦਾ, ਹੱਥ ਨਹੀਂ ਲਾ ਸਕਦਾ। ਪੂਰੀ ਸਪੋਰਟ ਦੇਵਾਂਗੇ, ਪਰਚਾ ਦਰਜ ਕਰਾਵਾਂਗੇ।
ਹਾਈ ਕਮਾਨ ਨਾਲ ਗੱਲ ਕਰੋਗੇ?
ਬਿਲਕੁਲ ਕਰਾਂਗੇ ਜੀ, ਪਰਚਾ ਦਰਜ ਕਰਾ ਕੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਅੰਦਰ ਭੇਜਾਂਗੇ। ਇਹ ਇਹੋ ਜਿਹੀਆਂ ਚੀਜ਼ਾਂ ਤਾਂ ਦੇਖੋ ਹੋਰ ਯੂਪੀ ਬਿਹਾਰ 'ਚ ਬਹੁਤ ਪਹਿਲਾਂ ਦੇਖਣ ਨੂੰ ਮਿਲਦੀਆਂ ਹੁੰਦੀਆਂ ਸੀਗੀਆਂ। ਉੱਥੇ ਵੀ ਭਾਜਪਾ ਦੀ ਸਰਕਾਰ ਆਉਣ ਤੋਂ ਬਾਅਦ ਹੀ ਆਹ ਚੀਜ਼ਾਂ ਖਤਮ ਹੋਈਆਂ ਨੇ। ਉਰੇ ਵੀ ਹੁਣ ਇਹ ਜੋ ਚੀਜ਼ਾਂ ਚੱਲ ਰਹੀਆਂ ਨੇ, ਇੱਥੇ ਦੀ ਸਰਕਾਰ ਲਈ ਬਹੁਤ ਸ਼ਰਮ ਦੀ ਗੱਲ ਹੈ।
ਪ੍ਰਧਾਨ ਜੀ, ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਿਸ ਤਰ੍ਹਾਂ ਕਿ ਇੱਕ ਘਰ ਵਿੱਚ ਇਸ ਤਰ੍ਹਾਂ ਅਟੈਕ ਕੀਤਾ ਜਾਂਦਾ ਹੈ, ਉਸ ਚੀਜ਼ ਨੂੰ ਲੈ ਕੇ ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਲਾਅ ਐਂਡ ਆਰਡਰ ਦਾ ਹਾਲ ਤਾਂ ਤੁਹਾਡੇ ਸਾਹਮਣੇ ਹੈ ਜੀ ਕਿ ਖੂਨ ਦੇ ਧੱਬੇ ਹਲੇ ਮਿਟੇ ਨਹੀਂ ਹੈਗੇ, ਕਮਰਿਆਂ 'ਚ ਖੂਨ ਗਿਰਿਆ ਪਿਆ, ਬਾਹਰ ਇੱਟਾਂ ਰੋੜੇ ਖੂਨ ਗਿਰਿਆ ਪਿਆ ਤੇ ਪੁਲਿਸ ਕਹਿ ਰਹੀ ਹੈ, ਮੈਂ ਤਾਂ ਤੁਹਾਡੇ ਸਾਰਿਆਂ ਸਾਹਮਣੇ ਗੱਲ ਕੀਤੀ ਹੈ, ਮੈਂ ਕੋਈ ਕੰਨ ਤੇ ਲਾ ਕੇ ਨਹੀਂ ਕੀਤੀ। ਪੁਲਿਸ ਕਹਿ ਰਹੀ ਹੈ ਜੀ ਹਲੇ ਅਸੀਂ ਦੇਖਾਂਗੇ, ਕੋਈ ਨਹੀਂ ਸੋਚਦੇ ਹਾਂ, ਕੋਈ ਨਹੀਂ ਕਰਦੇ ਹਾਂ। ਇਹ ਤੋਂ ਸਾਫ਼ ਪਤਾ ਚੱਲਦਾ ਲਾਅ ਐਂਡ ਆਰਡਰ ਤਾਂ ਹੈ ਹੀ ਨਹੀਂ ਕਿਤੇ।
ਜੀ, ਠੀਕ ਹੈ ਸਰ।
ਠੀਕ।
ਮਿਹਰਬਾਨੀ। ਚਲੋ, ਧਿਆਨ ਰੱਖੋ ਆਪਣਾ, ਘਬਰਾਉਣਾ ਨਹੀਂ।
ਦੇਖਿਆ ਸ਼ੂ ਪਿੱਛੇ।
ਠੀਕ ਹੈ, ਠੀਕ ਹੈ ਜੀ।